ਭਾਜੀ, ਕੀ ਨਾਮ ਜੀ?
ਮੇਰਾ ਨਾਮ ਜੀ ਕਰਨਜੀਤ ਸਿੰਘ।
ਅੱਜ ਜਿਹੜੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਆ?
ਇਹ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪ੍ਰ- ਅਹ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ, ਚੁਰਾਸੀ ਦੇ ਦੰਗਿਆਂ ਦੇ ਸ਼ਹੀਦਾਂ ਦੇ ਸੰਬੰਧ ਵਿੱਚ ਮੁੱਖ ਰੱਖਦੇ ਹੋਏ ਅੱਜ ਪ੍ਰਿੰਸ ਵਰਕਸ਼ਾਪ ਕਾਰ ਵਾਸ਼ ਦੇ ਸਾਰੀ ਸੰਗਤ ਵੱਲੋਂ ਰਲ ਕੇ ਛਬੀਲ ਲਾਈ ਗਈ ਹੈ ਜੀ। ਤੇ ਸਤਿਗੁਰੂ ਇਹੀ ਕਹਿੰਦੇ ਆ ਵੀ ਚੜ੍ਹਦੀ ਕਲਾ ਬਖਸ਼ੇ ਸਭ ਨੂੰ, ਤੰਦਰੁਸਤੀ ਦਾਤ ਬਖਸ਼ੇ ਤੇ ਜੋ ਵੀ ਸਾਡੇ ਜਿੱਦਾਂ ਵੀ ਆ ਮਹਾਰਾਜ ਤੰਦ ਨਹੀਂ ਜੀ, ਇਹ ਵਰਕਸ਼ਾਪ ਵੱਲੋਂ ਲਾਈ ਗਈ ਹੈ, ਆਪਣੇ ਸਮੂਹ ਪਰਿਵਾਰ ਵੱਲੋਂ ਲਾਈ ਹੈ।
ਸਾਰੇ ਮਹੱਲੇ ਵੱਲੋਂ ਲਗਾਈ ਜਾਂਦੀ? ਕਿਹੜੀ ਜਗ੍ਹਾ ਹੈ?
ਇਹ ਸ਼ੰਕਰ ਰੋਡ ਜੀ, ਬੁਲਟ ਏਜੰਸੀ ਦੇ ਸਾਹਮਣੇ ਹੈ ਜੀ। ਹਾਂਜੀ।